ਪਿਛਲੇ ਅ, ਪਿਛਲੇ ਦੋ ਸਾਲਾਂ ਤੋਂ ਪਟਿਆਲਾ ਦੇ ਪੁਰਾਣੇ ਬੱਸ ਸਟੈਂਡ ਦੇ ਪਿੱਛੇ ਪੈਂਦੀ ਮਾਰਕੀਟ ਦੇ ਵਪਾਰੀ ਵਪਾਰ ਸੰਘਰਸ਼ ਕਰ ਰਹੇ ਨੇ। ਆਪਣੀਆਂ ਸਮੱਸਿਆਵਾਂ ਦੇ ਸਮਾਧਾਨ ਦੇ ਲਈ ਹਰ ਰੋਜ਼ ਪ੍ਰਸ਼ਾਸਨ ਦੇ ਵਿੱਚ ਕਿਸੇ ਨਾ ਕਿਸੇ ਅ, ਵਿਧਾਇਕ ਨੂੰ ਅਤੇ ਪਾਰਟੀ ਦੇ ਉੱਚ ਨੇਤਾ ਨੂੰ ਮਿਲ ਰਹੇ ਨੇ। ਤੁਹਾਨੂੰ ਦੱਸ ਦਈਏ ਕਿ ਲੰਬੇ ਸਮੇਂ ਤੋਂ ਉਹਨਾਂ ਨੂੰ ਵਪਾਰ ਦੇ ਵਿੱਚ ਲਗਾਤਾਰ ਨੁਕਸਾਨ ਹੋ ਰਿਹਾ ਹੈ, ਜਿਸ ਦੇ ਚੱਲਦੇ ਅੱਜ ਵੱਡੀ ਗਿਣਤੀ ਵਪਾਰੀ ਭਰਾ ਐਮਐਲਏ ਅਜੀਤਪਾਲ ਸਿੰਘ ਕੋਹਲੀ ਨਾਲ ਮੁਲਾਕਾਤ ਕੀਤੀ, ਆਪਣੇ ਰੋਜ਼ਗਾਰ ਦੇ ਵਿੱਚ ਹੋ ਰਹੇ ਨੁਕਸਾਨ ਤੋਂ ਜਾਣੂ ਕਰਵਾਇਆ। ਐਮਐਲਏ ਅਜੀਤਪਾਲ ਕੋਹਲੀ ਨੇ ਦੱਸਿਆ ਕਿ ਉਹ ਵਪਾਰੀਆਂ ਨੂੰ ਪੀਆਰਟੀਸੀ ਦੇ ਅਧਿਕਾਰੀਆਂ ਨਾਲ ਮਿਲ ਕੇ ਤੁਹਾਡੀ ਹਰੇਕ ਮੁਸ਼ਕਲ ਦਾ ਹੱਲ ਕੱਢਣਗੇ। ਹੁਣ ਦੇਖਣਾ ਇਹ ਹੋਵੇਗਾ ਕਿ ਦੋ ਸਾਲਾਂ ਤੋਂ ਪੁਰਾਣੇ ਬੱਸ ਸਟੈਂਡ ਦੀ ਵਾਪਸੀ ਦੇ ਲਈ ਯਤਨ ਕਰ ਰਹੇ ਵਪਾਰੀਆਂ ਨੂੰ ਕਦੋਂ ਤੱਕ ਇਨਸਾਫ ਮਿਲਦਾ ਹੈ।
ਤੁਸੀਂ ਜਾ ਕੇ ਉਹਨਾਂ ਦਾ ਹਾਲ ਦੇਖੋ ਜੀ ਬੱਸ ਤੁਸੀਂ ਜਾ ਕੇ।
ਸਰ, ਪੁਰਾਣੇ ਬੱਸ ਸਟੈਂਡ ਦੇ ਜਿਹੜੇ ਵਪਾਰੀ ਨੇ ਤੁਹਾਨੂੰ ਮਿਲਣ ਆਏ ਨੇ, ਕੀ ਮੰਗਾਂ ਨੇ ਇਹਨਾਂ ਦੀਆਂ ਔਰ ਕੀ ਆਸ਼ਵਾਸਨ ਹੈ ਸਰਕਾਰ ਵੱਲੋਂ?
ਸਰ, ਅ, ਜਦੋਂ ਪੁਰਾਣਾ ਬੱਸ ਸਟੈਂਡ ਦੁਬਾਰਾ ਖੋਲ੍ਹਿਆ ਗਿਆ ਹੈ, ਉਸ ਤੋਂ ਬਾਅਦ ਜਿਹੜੀ ਜਿੰਨੀਆਂ ਬੱਸਾਂ ਐਲੋਕੇਟ ਕੀਤੀਆਂ ਗਈਆਂ ਸੀ, ਉਨੀਆਂ ਨਹੀਂ ਉੱਥੋਂ ਆਪਰੇਟ ਹੋ ਪਾ ਰਹੀਆਂ ਅਤੇ ਕੁਛ ਫਾਈਨੈਂਸ਼ੀਅਲ ਕੰਸਟਰੇਂਟਸ ਜਿਹੜਾ ਹੈ ਪੀ ਆਰ ਟੀ ਸੀ ਜਿਹੜੀ ਹੈ ਉਹ ਮੋਨੀਟਰ ਕਰ ਰਹੀ ਹੈ ਵੀ ਉਹਨਾਂ ਨੂੰ ਕਿਸ ਤਰ੍ਹਾਂ ਅਸੀਂ ਜਿਹੜਾ ਹੈ ਹਟਾਵਾਂਗੇ ਤਾਂ ਜੋ ਇਹ ਦੁਬਾਰਾ ਸੁਰਜੀਤ ਕੀਤਾ ਜਾ ਸਕੇ। ਨੈਚੁਰਲੀ ਜਿਹੜਾ ਹੈ ਵਸੋਂ ਜਿਹੜੀ ਆਲੇ ਦੁਆਲੇ ਵਾਲੀ ਮਾਰਕੀਟ ਹੈ ਉਹ ਪ੍ਰਭਾਵਿਤ ਹੁੰਦੀ ਹੈ, ਕਿਉਂਕਿ ਜਦੋਂ ਉੱਥੇ ਫੁੱਟਫਾਲ ਨਹੀਂ ਹੋਣੀ ਤੇ ਫਿਰ ਬਾਜ਼ਾਰ ਜਿਹੜੇ ਨੇ ਪ੍ਰਭਾਵਿਤ ਹੁੰਦੇ ਨੇ। ਅਸੀਂ ਕੋਸ਼ਿਸ਼ ਕਰਦੇ ਹਾਂ, ਮੈਂ ਇਹਨਾਂ ਨੂੰ ਦੱਸਿਆ ਹੈ ਵੀ ਨੈਕਸਟ ਵੀਕ, ਇਸ ਵੀਕ ਦੇ ਅੰਦਰ, ਰਾਦਰ ਨਾਟ ਨੈਕਸਟ ਵੀਕ, ਇਸ ਵੀਕ ਦੇ ਅੰਦਰ ਅੰਦਰ ਐਮ ਡੀ ਪੀ ਆਰ ਟੀ ਸੀ ਜਿਹੜੇ ਆਏ ਨੇ ਨਵੇਂ ਅਫਸਰ, ਉਹਨਾਂ ਨਾਲ ਬੈਠ ਕੇ ਮੀਟਿੰਗ ਕਰਕੇ ਇਹਨਾਂ ਦੀ ਮੀਟਿੰਗ ਨਾਲ ਕਰਾ ਦਾਂਗੇ ਅਤੇ ਜੋ ਦਿੱਕਤਾਂ ਹੈਗੀਆਂ ਨੇ ਉਹ ਬੈਠ ਕੇ ਅਸੀਂ ਆਇਰਨ ਆਊਟ ਕਰ ਦਾਂਗੇ।
ਸਰ, ਜਿਸ ਫਾਇਦੇ
ਹਾਂਜੀ ਹਾਂਜੀ ਹਾਂ, ਬਿਲਕੁਲ, ਉਹ ਇੱਕ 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 ਆਸਪੈਕਟ ਹੈਗਾ ਜੀ ਉਹ ਵੀ।
ਅ, ਜਿਸ ਫਾਇਦੇ ਨੂੰ ਲੈ ਕੇ ਵਪਾਰੀਆਂ ਨੇ ਆਪਾਂ ਸਰਕਾਰ ਨੂੰ ਮੰਗ ਕੀਤੀ ਸੀ ਵਾਪ- ਅੱਡਾ ਵਾਪਸ ਲਿਆਓ, ਉਹ ਫਾਇਦਾ ਹੋਇਆ ਨਹੀਂ, ਕੀ ਕਹਿੰਦੇ ਸਰ?
ਸਰ, ਅੱਡਾ ਵਾਪਸ ਆ ਗਿਆ ਹੈ। ਜਦੋਂ ਨਵੀਂ ਚੀਜ਼, ਇੱਕ ਨਵਾਂ ਆਪਾਂ ਕੋਈ ਚੀਜ਼ ਬਣਾਉਂਦੇ ਹਾਂ ਤੇ ਉਹਦੇ ਵਿੱਚ ਟੀਥਿੰਗ ਪ੍ਰੋਬਲਮਸ ਆਉਂਦੀਆਂ ਨੇ ਅਤੇ ਸਾਡਾ ਫੋਕਸ ਇੱਥੇ ਇਸੇ ਗੱਲ 'ਤੇ ਹੈ ਕਿ ਇਹ ਜਿਹੜਾ ਹੈ ਜ਼ਿਆਦਾ ਹੁਣ ਹੋਰ ਲੰਬਾ ਡਿਲੇ ਨਾ ਹੋਵੇ, ਇਹਨੂੰ ਜਲਦੀ ਜਲਦੀ ਇਸੇ ਫੈਸਟਿਵ ਸੀਜ਼ਨ ਤੋਂ ਪਹਿਲਾਂ ਪਹਿਲਾਂ ਜਿਹੜਾ ਹੈ ਅਸੀਂ ਜਿਹੜੀ ਉੱਥੇ ਸ਼ਡਿਊਲ ਹੈਗਾ, ਟਾਈਮਿੰਗ ਹੈਗੀ ਬੱਸਿਸ ਦੀ, ਉਹ ਜਿਹੜਾ ਹੈ ਜ਼ਿਆਦਾ ਵੱਧ ਜਾਵੇ ਜੀ।
ਗੁਰਪਾਲ ਸਿੰਘ।
ਅੱਜ ਐਮਐਲਏ ਸਾਹਿਬ ਨੂੰ ਮਿਲਿਆ, ਕੀ
ਆਸ਼ਵਾਸਨ ਦਿੱਤਾ ਜੀ ਉਹਨਾਂ ਨੇ?
ਗੱਲਬਾਤ ਉਹੀ ਪੁਰਾਣੇ ਬੱਸ ਸਟੈਂਡ ਨੂੰ ਲੈ ਕੇ ਹੋਈ ਹੈ ਜੀ। ਪੁਰਾਣੇ ਬੱਸ ਸਟੈਂਡ ਜਦੋਂ ਦਾ ਖੁੱਲ੍ਹਿਆ ਸਾਡਾ, ਬੱਸਾਂ ਬਹੁਤ ਘੱਟ ਨੇ ਪਾਣੀ, ਸ਼ੈੱਡ ਫੈਸਿਲਿਟੀ, ਚਾਹ ਪਾਣੀ, ਕੋਈ ਦੁਕਾਨ, ਉੱਥੇ ਪੱਖਾ, ਕੋਈ ਫੈਸਿਲਿਟੀ ਨਹੀਂ ਹੈ। ਜਿਹੜੀ ਸਵਾਰੀਆਂ ਬਹੁਤ ਤੰਗ ਹੁੰਦੀਆਂ, ਬੱਸਾਂ ਬਹੁਤ ਘੱਟ ਹੈ, ਸਵਾਰੀ ਨੂੰ ਵੇਟ ਬਹੁਤ ਜ਼ਿਆਦਾ ਕਰਨੀ ਪੈਂਦੀ ਹੈ। ਉਹ ਪ੍ਰੋਬਲਮਸ ਨੂੰ ਲੈ ਕੇ ਅਸੀਂ ਮੁਖਾਤਬ ਹੋਏ ਸੀ।
ਮਾਰਕੀਟ ਤੇ ਕਿੰਨਾ ਕੁ ਫਰਕ ਪਿਆ ਜੀ ਬੱਸ ਬੱਸ
ਦੁਕਾਨਦਾਰ ਬਹੁਤ ਤੰਗ ਹੈ ਜੀ, ਮਾਰਕੀਟ ਦਾ ਕੰਮ ਹੀ ਨਹੀਂ ਹੈ। ਪਿੰਡਾਂ 'ਚ ਲੋਕੀ ਆਉਂਦੇ ਸੀ ਸਸਤਾ ਸਮਾਨ ਲੈਣ, ਬੱਸ ਸਟੈਂਡ ਦੇ ਨੇੜੇ ਮਾਰਕੀਟ ਸਾਰੀ ਸਸਤੇ ਸਮਾਨ ਕਰਕੇ ਜਾਣੀ ਜਾਂਦੀ ਹੈ। ਹੌਜ਼ਰੀ ਦਾ ਸਮਾਨ, ਕੱਪੜੇ ਬੱਚਿਆਂ ਦੇ, ਹੋਰ ਸਮਾਨ ਨਿੱਕਾ ਮੋਟਾ ਲੋਕੀ ਪਿੰਡਾਂ ਲੈ ਕੇ ਆਉਂਦੇ ਸੀ। ਫਰੂਟ ਬਿਲਕੁਲ ਖਤਮ ਹੋ ਗਿਆ, ਫਰੂਟ ਦੀ ਰੇਹੜੀਆਂ ਖਤਮ ਹੋ ਗਈਆਂ, ਹੋਰ ਦੁਕਾਨਦਾਰ ਬਹੁਤ ਖਤਮ ਹੋ ਗਿਆ।
ਕੀ ਭਰੋਸਾ ਦਵਾਇਆ ਜੀ ਉਹਨਾਂ ਨੇ?
ਐਮਐਲਏ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ ਕਿ ਮੀਟਿੰਗ ਜਿਹੜੀ ਹੈਗੀ ਹੈ ਕਰਾਈ ਜਾਏਗੀ। ਐਮਡੀ ਸਾਹਿਬ ਪੀਆਰਟੀਸੀ ਦੇ ਨਵੇਂ ਅਪਾਇੰਟ ਹੋਏ ਨੇ, ਕਹਿੰਦੇ ਇੱਕ ਹਫਤੇ ਦੇ ਅੰਦਰ ਅੰਦਰ ਮੀਟਿੰਗ ਕਰਾਈ ਜਾਏਗੀ ਤੇ ਪ੍ਰੋਬਲਮ ਸਾਰੀਆਂ ਉਹਨਾਂ ਨੂੰ ਨੋਟ ਕਰਾ ਕੇ ਛੇਤੀ ਛੇਤੀ ਹੱਲ ਕਰਾਇਆ ਜਾਏਗਾ।
ਅਗਰ ਮ- ਇਹ ਮਸਲਾ ਹੱਲ ਨਹੀਂ ਹੁੰਦਾ ਤਾਂ ਅਗਲਾ ਕਦਮ ਕੀ ਰਹੇਗਾ?
ਦੇਖੋ, ਇੱਕ ਕਦਮ ਅਗਲਾ ਆਇਆ, ਸੰਵਿਧਾਨਿਕ ਅਧਿਕਾਰ ਜਿਹੜਾ ਹੈਗਾ ਐਮਐਲਏ ਸਾਹਿਬ ਆਪਣਾ ਹਾਈਐਸਟ ਯੂਜ਼ ਕਰ ਚੁੱਕੇ ਨੇ, ਵਿਧਾਨ ਸਭਾ 'ਚ ਬੋਲ ਚੁੱਕੇ ਨੇ, ਲੋਕ ਸਭਾ ਸਪੀਕਰ ਸਾਹਿਬ ਨੂੰ ਨੋਟ ਹੈ, ਸੀਐਮ ਸਾਹਿਬ ਨੂੰ ਨੋਟ ਹੈ। ਹੁਣ ਇਸ ਤੋਂ ਅੱਗੇ ਤਾਂ ਐਮਐਲਏ ਸਾਹਿਬ ਦਾ ਜਿਹੜਾ ਕਨਸਟੀਟਿਊਸ਼ਨ ਰਾਈਟ ਹੈ ਉਹ ਸਾਨੂੰ ਦਿਖਦਾ ਨਹੀਂ। ਹੁਣ ਤਾਂ ਉਹ ਸਾਡੇ ਨਾਲ ਮਿਹਨਤ ਕਰਕੇ ਜਾਂ ਅਫਸਰਾਂ ਨੂੰ ਸਿਫਾਰਿਸ਼ ਕਰਕੇ ਜਾਂ ਮਿਹਨਤ ਕਰ ਰਹੇ ਨੇ। ਸਾਡੇ ਕੋਲ ਜਿਹੜਾ ਇੱਕ ਕਨਸਟੀਟਿਊਸ਼ਨ ਰਾਈਟ ਸਾਨੂੰ ਦਿਖਦਾ ਉਹ ਹੈਗਾ ਜੀ ਪਾਰਲੀਮੈਂਟਰੀ ਅਫੇਅਰਸ ਕਮੇਟੀ ਹੁੰਦੀ ਹੈ, ਜਿਹੜੀ ਫਿਰ ਗਵਰਨਰ ਸਾਹਿਬ ਦੇ ਅੰਡਰ ਜਿਹੜੀ ਚੱਲਦੀ ਹੈ। ਤਾਂ ਫਿਰ ਜੇ ਸਰਕਾਰ ਨਹੀਂ ਸੁਣਦੀ, ਸਾਡੇ ਕੋਲ ਤਾਂ ਹੋਰ ਕੋਈ ਰਸਤਾ ਨਹੀਂ ਹੈ ਉੱਥੇ ਅਪਰੋਚ ਕਰਨ ਤੋਂ ਇਲਾਵਾ।